ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਇਸ ਟਾਈਮ ਬੈਠਾ ਹੈਗਾ ਮਾਹੁਲੀ ਪਿੰਡ, ਜ਼ਿਲ੍ਹਾ ਹੈਗਾ ਥਾਣੇ, ਸਟੇਟ maharashtra. ਜਿਹੜਾ mumbai ਤੋਂ ਨਾਸਿਕ ਹਾਈਵੇ ਆ, ਉੱਥੇ ਉੱਥੋਂ ਪੰਜ ਕਿਲੋਮੀਟਰ ਵਾਲੀ ਸਾਈਡ 'ਤੇ ਪਿੰਡ ਆ ਇਹ, ਸ਼ਾਹਪੁਰ ਸ਼ਹਿਰ ਦੇ ਨੇੜੇ। ਮਾਹੁਲੀ ਦੇ ਵਿੱਚ ਛਤਰਪਤੀ ਸ਼ਿਵਾਜੀ ਦਾ ਇੱਕ ਬਹੁਤ ਵੱਡਾ ਕਿਲ੍ਹਾ ਸੀ ਕਿਸੇ ਵੇਲੇ, ਹੁਣ ਉਹ ਕਿਲ੍ਹਾ ਨਹੀਂ ਹੈਗਾ, ਹੁਣ ਸਿਰਫ ਉੱਥੇ ਇੱਕ ਮੰਦਰ ਬਣਿਆ ਹੋਇਆ। ਅਤੇ ਇਹ ਜਗ੍ਹਾ ਟਰੈਕਿੰਗ ਦੇ ਲਈ ਮਸ਼ਹੂਰ ਆ। ਪਹਾੜ ਉੱਪਰ ਚੜ੍ਹ ਕੇ ਪੂਰਾ ਇੱਕ ਟਰੈਕ ਕਰਕੇ ਉੱਥੇ ਜਾਇਆ ਜਾਂਦਾ। ਉੱਥੇ ਇੱਕ ਮਹਾਂ ਦਰਵਾਜ਼ਾ ਬਚਿਆ ਹੋਇਆ ਕਿਲ੍ਹੇ ਦਾ, ਜਿਹਨੂੰ ਲੋਕ ਦੇਖਣ ਲਈ ਜਾਂਦੇ ਆ। ਮੁੱਖ ਤੌਰ 'ਤੇ ਵੈਸੇ ਤਾਂ ਇਹ ਟਰੈਕਿੰਗ ਦੇ ਲਈ ਮਸ਼ਹੂਰ ਆ ਅਤੇ ਉੱਪਰ ਉੱਥੇ ਮੰਦਰ ਬਣਿਆ ਹੋਇਆ ਛਤਰਪਤੀ ਸ਼ਿਵਾਜੀ ਦਾ। ਤਾਂ ਜਿਹੜੇ ਇੱਥੋਂ ਦੇ ਮਰਾਠੇ ਲੋਕ ਨੇ, ਉਹ ਸ਼ਰਧਾ ਦੇ ਨਾਲ ਉੱਥੇ ਮੱਥਾ ਟੇਕਣ ਲਈ ਜਾਂਦੇ ਆ। ਜਿਵੇਂ ਆਪਣੇ ਸਿੱਖ ਕਮਿਊਨਿਟੀ ਦੇ ਬੰਦੇ ਹੇਮਕੁੰਟ ਸਾਹਿਬ ਚਲੇ ਜਾਂਦੇ ਆ, ਹਿੰਦੂ ਜਿਹੜੇ ਲੋਕ ਨੇ ਪੰਜ ਧਾਮ ਦੀ ਯਾਤਰਾ ਕਰਦੇ ਆ। ਤਾਂ ਜਿਹੜਾ ਇੱਥੇ ਮਾਹੁਲੀ ਦੇ ਵਿੱਚ ਕਿਲ੍ਹਾ ਬਣਿਆ ਹੋਇਆ, ਆਮ ਲੋਕਾਂ ਦੇ ਲਈ ਤਾਂ ਉਹ ਇੱਕ ਘੁੰਮਣ ਫਿਰਨ ਵਾਲੀ ਜਗ੍ਹਾ ਜਾਂ ਇੱਕ ਟਰੈਕਿੰਗ ਪੁਆਇੰਟ ਆ, ਪਰ ਜਿਹੜੇ ਇੱਥੋਂ ਦੇ ਮਰਾਠੇ ਲੋਕ ਨੇ ਉਹ ਸ਼ਰਧਾ ਦੇ ਨਾਲ ਮੱਥਾ ਟੇਕਣ ਲਈ ਉੱਪਰ ਮੰਦਰ 'ਤੇ ਜਾਂਦੇ ਨੇ। ਸਾਰਾ ਪਹਾੜੀ ਰਸਤਾ ਇਹ, ਸੰਘਣਾ ਜੰਗਲ ਆ ਅਤੇ ਪੂਰੇ ਦਿਨ ਦੀ ਟਰੈਕਿੰਗ ਆ। ਆਪਾਂ ਨੂੰ ਲਗਭਗ ਤਿੰਨ ਤੋਂ ਚਾਰ ਘੰਟੇ ਲੱਗ ਜਾਣੇ ਆ। ਇੱਥੋਂ ਦੇ ਲੋਕਲ ਲੋਕ ਕਹਿੰਦੇ ਆ ਕਿ ਦੋ ਤੋਂ ਢਾਈ ਘੰਟੇ ਦਾ ਟਰੈਕ, ਪਰ ਜੇ ਇਹਨਾਂ ਦਾ ਢਾਈ ਘੰਟਿਆਂ ਦਾ ਤਾਂ ਆਪਣਾ ਚਾਰ ਸਾਢੇ ਚਾਰ ਘੰਟਿਆਂ ਦਾ ਮੰਨ ਕੇ ਚੱਲੀਏ, ਇੰਨਾ ਸਮਾਂ ਆਪਾਂ ਨੂੰ ਲੱਗ ਜਾਣਾ। ਅੱਜ ਆਪਾਂ ਇਹ ਟਰੈਕਿੰਗ ਕਰਦੇ ਹਾਂ, ਉੱਪਰ ਮੁੱਖ ਦਰਵਾਜ਼ਾ ਦੇਖਦੇ ਹਾਂ। ਅਤੇ ਛਤਰਪਤੀ ਸ਼ਿਵਾਜੀ ਇੱਕ ਬਹੁਤ ਵੱਡੇ ਯੋਧੇ ਹੋਏ ਨੇ। maharashtra ਦੀ ਜਿਹੜੀ ਸਟੇਟ ਆ, ਸਾਰੀ ਸਟੇਟ ਹੀ ਉਹਨਾਂ ਨੂੰ ਪੂਜਦੀ ਆ। ਥਾਂ ਥਾਂ ਉਹਨਾਂ ਦੀ ਉਹਨਾਂ ਦੀ ਯਾਦ 'ਚ ਮੰਦਰ ਬਣੇ ਹੋਏ ਆ, ਮਿਊਜ਼ੀਅਮ ਬਣੇ ਹੋਏ ਆ, ਬਹੁਤ ਕੁਛ ਬਣਿਆ ਹੋਇਆ ਇਹੋ ਜਿਹਾ। ਹੁਣ ਆਪਾਂ ਇੱਥੋਂ ਚੱਲਦੇ ਹਾਂ ਅਤੇ ਆਪਾਂ ਪਹਿਲਾਂ ਟਰੈਕ ਕਰਦੇ ਹਾਂ ਪੂਰਾ। ਇਹ ਟਰੈਕ ਪੂਰਾ ਹੀ ਮਤਲਬ ਖੜ੍ਹਵਾਂ ਟਰੈਕ ਆ, ਜਮਾਂ ਹੀ ਪਹਾੜੀ ਦੀ ਸਿਖਰ 'ਤੇ ਜਾਣਾ ਆਪਾਂ ਅਤੇ ਸੰਘਣਾ ਜੰਗਲ ਆ। ਇਹ ਟਰੈਕ ਪਾਰ ਕਰਕੇ ਫਿਰ ਆਪਾਂ ਮੁੱਖ ਦਰਵਾਜ਼ੇ 'ਚ ਪਹੁੰਚਦੇ ਹਾਂ, ਜਿਹੜਾ ਕਿਲ੍ਹੇ ਦਾ ਮੁੱਖ ਦਰਵਾਜ਼ਾ। ਹੁਣ ਆਪਾਂ ਇੱਥੋਂ ਚੱਲਦੇ ਹਾਂ, ਮਾਹੁਲੀ ਪਿੰਡ, ਜ਼ਿਲ੍ਹਾ ਥਾਣੇ, ਸਟੇਟ maharashtra. ਪੂਰਾ ਤਸੱਲੀ ਵਾਲਾ ਟਰੈਕ ਆ। ਆਪਾਂ ਉਹ ਸਾਹਮਣੇ ਦਿਖਦੇ ਪਹਾੜ ਤੇ ਜਾਣਾ। ਇੱਕ ਘੰਟਾ ਹੋ ਗਿਆ ਆਪਾਂ ਨੂੰ ਤੁਰਿਆ ਨੂੰ। ਪੂਰਾ ਸੰਘਣਾ ਜੰਗਲ ਆ ਗਿਆ। ਇਸ ਟਰੈਕ ਦਾ ਸਾਰੇ ਰਾਹ ਬਸ ਐਵੇਂ ਭੀੜਾ ਭੀੜਾ, ਭੀੜੀਆਂ ਭੀੜੀਆਂ ਪੱਗ ਡੰਡੀਆਂ। ਚੀਟੀ ਰਹਤੀ ਇਸਮੇਂ।
ਪਹੁੰਚ ਗਏ ਹਾਂ ਜੀ ਆਪਾਂ ਮਾਹੁਲੀ ਫੋਰਟ, ਮਾਹੁਲੀ ਕਿਲ੍ਹਾ ਪ੍ਰਵੇਸ਼ ਦਵਾਰ। ਇਹਦਾ ਪ੍ਰਵੇਸ਼ ਦਵਾਰ ਜਿਹੜਾ ਕਿਲ੍ਹਾ ਇਹ ਮਗਰ ਦਿਸਦੇ ਪਹਾੜ ਤੇ ਬਣਿਆ ਹੋਇਆ। ਲਗਭਗ ਸਾਢੇ ਤਿੰਨ ਚਾਰ ਘੰਟੇ ਦੀ ਟਰੈਕਿੰਗ ਕਰਕੇ ਆਪਾਂ ਉਸ ਪਹਾੜ ਤੇ ਜਾਵਾਂਗੇ, ਫਿਰ ਕਿਲ੍ਹਾ ਦੇਖ ਕੇ ਆਵਾਂਗੇ। ਜਿੰਨਾ ਵੀ ਪਹਾੜ ਦਿਸਦਾ ਫੋਨ ਦੇ ਫਰੇਮ 'ਚ ਹੈਗਾ, ਇਦੋਂ ਕਿਤੇ ਜ਼ਿਆਦਾ ਫਰੇਮ ਤੋਂ ਬਾਹਰ ਆ। ਇਹ ਸਾਰਾ ਉੱਪਰ ਕਿਲ੍ਹਾ ਹੀ ਬਣਿਆ ਹੋਇਆ। ਇੱਥੇ ਨਾ ਕੋਈ ਬੰਦਾ, ਮੋਟਰਸਾਈਕਲ ਖੜ੍ਹਿਆ, ਮੈਂ ਵੀ ਰੋਕਤਾ ਆਪਦਾ, ਤੇ ਪੂਰਾ ਸੰਘਣਾ ਜੰਗਲ ਆ। ਹੁਣ ਮੈਨੂੰ ਰਾਹ ਨਹੀਂ ਦਿਸਦਾ ਗਾ ਕਿਸੇ ਪਾਸੇ ਦੀ। ਆਹ ਦਰਵਾਜ਼ਾ ਵੀ ਬੰਦ ਆ, ਆਹ ਟਿਕਟ ਘਰ ਜਿਹਾ ਇਹ ਵੀ ਬੰਦ ਕਰੀ ਬੈਠੇ ਆ। ਹੁਣ ਆਪਾਂ ਨੂੰ ਉਡੀਕਣਾ ਪਊਗਾ, ਜਿੰਨਾ ਚਿਰ ਕੋਈ ਹੋਰ ਬੰਦਾ ਨਹੀਂ ਆਉਂਦਾ ਗਿਆ, ਓਨਾ ਚਿਰ ਆਪਾਂ ਨੂੰ ਰਾਹ ਨਹੀਂ ਲੱਭਦਾ ਕਿਲ੍ਹੇ ਵਾਲੇ ਪਾਸੇ ਜਾਣ ਦਾ। ਦੋ ਬੰਦੇ ਮਿਲ ਗਏ ਆਪਾਂ ਨੂੰ ਹੋਰ, ਹੁਣ ਆਪਾਂ ਇਹਨਾਂ ਦੇ ਨਾਲ ਚੱਲਦੇ ਹਾਂ। ਸਫਰਾਂ ਦੇ ਸਾਥੀ ਦੋ ਮਿਲ ਗਏ ਆਪਾਂ ਨੂੰ। भाई कहाँ से हैं आप?
बदलापुर।
बदलापुर।
हाँ,
तो ना ही बड़ा खतरनाक है यार, बदला लेते हैं फिर आप हर एक से।
बदला दो बार लिया है।
<laughs> ठीक, नाम क्या है?
चिन्मय पाटिल, साईनाथ भोईर।
दूसरा भाई तुम्हारा क्या नाम है?
साईनाथ भोईर।
अच्छा, वो उसकी वो पूरा बॉडी बिल्डर लगता है यार। ਆਪਣਾ ਇਹ ਸਫ਼ਰ ਹੈਗਾ ਦੋ ਢਾਈ ਘੰਟਿਆਂ ਦਾ, ਤੁਰ ਕੇ ਹੌਲੀ ਹੌਲੀ ਆਪਾਂ ਕਿਲ੍ਹੇ ਦਾ ਟਰੈਕ ਕਰਦੇ ਹਾਂ। ਆਪਾਂ ਇਸ ਟਾਈਮ ਪੂਰੇ ਸੰਘਣੇ ਜੰਗਲ 'ਚ ਫਿਰਦੇ ਹਾਂ ਤੇ ਆਹ ਪਗਡੰਡੀ ਆ, ਇਸੇ ਰਾਹ ਪੈ ਕੇ ਆਪਾਂ ਕਿਲ੍ਹੇ 'ਤੇ ਜਾਵਾਂਗੇ। ਇੱਥੇ ਐਵੇਂ ਦੇ ਸਾਈਨ ਬੋਰਡ ਲੱਗੇ ਹੋਏ ਆ ਤੇ ਮਰਾਠੀ ਭਾਸ਼ਾ 'ਚ ਲਿਖਿਆ ਹੋਇਆ ਇਹਨਾਂ ਨੇ ਕਿਲਿਆਕੜੇ, ਕਿਲਿਆਕੜੇ। ਥੱਲੇ ਤੋਂ ਹੀ ਜਿਹੜਾ ਰਸਤਾ ਹੈਗਾ ਪੂਰੀ ਚੜ੍ਹਾਈ ਵਾਲਾ ਸ਼ੁਰੂ ਹੋ ਜਾਂਦਾ ਤੇ ਚਾਰ ਚੁਫੇਰੇ ਸਾਰਾ ਜੰਗਲ ਆ। ਇਹ ਪੂਰਾ ਮੌਲੀ ਪਿੰਡ ਹੀ ਜੰਗਲ ਦੇ ਵਿੱਚ ਵਸਿਆ ਹੋਇਆ। ਇਹਦੇ ਨਾਲ ਨਿੱਕੇ ਨਿੱਕੇ ਹੋਰ ਆਦੀਵਾਸੀਆਂ ਦੇ ਪਿੰਡ ਵੀ ਹੈਗੇ ਆ। ਵਧੀਆ ਹੋਇਆ ਕਿ ਚਲ ਆਪਾਂ ਨੂੰ ਇੱਥੋਂ ਦੇ ਲੋਕਲ ਮੁੰਡੇ ਮਿਲ ਗਏ ਆ ਦੋ, ਉਹਨਾਂ ਕਰਕੇ ਥੋੜ੍ਹਾ ਜਿਹਾ ਸੌਖਾ ਹੋ ਗਿਆ। ਹੁਣ ਆਪਾਂ ਉਹਨਾਂ ਦੇ ਨਾਲ ਨਾਲ ਹੀ ਜਾਵਾਂਗੇ।
ਪਾਣੀ ਵੀ ਬਿਲਕੁਲ ਸਾਫ਼ ਹੈ।
ਕਿੰਨਾ ਸੋਹਣਾ ਨਜ਼ਾਰਾ ਬਣਦਾ ਜੰਗਲ ਦਾ। ਤਾਂਹੀਓ ਜਿਹੜੇ ਪਹਿਲਾਂ ਰਿਸ਼ੀ ਮੁਨੀ ਸੀ ਜੰਗਲਾਂ 'ਚ ਬਹਿੰਦੇ ਸੀ ਆ ਕੇ, ਇੱਥੋਂ ਦਾ ਮਾਹੌਲ ਹੀ ਹੋਰ ਹੋ ਜਾਂਦਾ। ਪਾਣੀ ਦਾ ਛੋਟਾ ਜਿਹਾ ਨਾਲਾ ਵਿੱਚ ਦੀ ਤੇ ਪਾਣੀ ਦੀ ਕਲ ਕਲ ਦੀ ਆਵਾਜ਼। ਇੱਕ ਉਹ ਪਾਣੀ ਸੀ ਜਿਹੜਾ ਆਪਾਂ ਧਰਾਵੀ ਦੇਖਿਆ ਸੀ ਤੇ ਇੱਕ ਆਹ ਪਾਣੀ ਆ। ਇੱਕ ਘੰਟਾ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ, ਅੱਧ ਵਿਚਾਲੇ ਜੇ ਪਹੁੰਚੇ ਆ, ਥੋੜ੍ਹੇ ਜਿਹੇ ਉੱਚੇ ਥਾਂ ਤੇ ਆ, ਤਾਂ ਇੱਥੋਂ ਥੱਲੇ ਨੀਵਾਂ ਜੰਗਲ ਦਿਖਦਾ ਐਵੇਂ ਦਾ। ਸਾਹ ਬਹੁਤ ਚੜਿਆ ਹੋਇਆ।
ਆਪਾਂ ਉਹ ਸਾਹਮਣੇ ਦਿਸਦੇ ਪਹਾੜ ਤੇ ਜਾਣਾ, ਇੱਥੇ ਪਹੁੰਚਣਾ ਹੌਲੀ ਹੌਲੀ ਇਸ ਸਿਖਰ ਤੇ। ਆ ਸਾਹਮਣੇ ਜਿਹੜਾ ਪਾਣੀ ਚਮਕੀ ਜਾਂਦਾ, ਆਪਾਂ ਇੱਥੋਂ ਆਏ ਆ ਇਸ ਜਗ੍ਹਾ ਤੋਂ, ਵਾਹਵਾ ਦੂਰ ਆ ਗਏ। ਪੂਰੀ ਉੱਚੀ ਜਗ੍ਹਾ ਇੱਥੇ ਆ ਗਰਿੱਲ ਲੱਗੀ ਹੋਈ ਆ ਇੱਕ ਤਰ੍ਹਾਂ ਨਾਲ। ਇੱਥੇ ਉਹਨਾਂ ਨੇ ਵਿਊ ਪੁਆਇੰਟ ਬਣਾਇਆ ਹੋਇਆ। ਸਵਾ ਡੇਢ ਘੰਟੇ ਦੀ ਖਿੱਚ ਤੋਂ ਬਾਅਦ ਹੁਣ ਸਾਰੇ ਜਣੇ ਬਹਿ ਕੇ ਸਾਹ ਲੈਂਦੇ ਆ ਇੱਥੇ। ਪਾਣੀ ਪੂਣੀ ਪੀ ਲਿਆ, ਛੋਲੇ ਲਿਆ ਸੀ ਨਾਲ ਭੁੱਜੇ ਮੈਂ ਉਹ ਖਾ ਲਏ। ਜਦੋਂ ਜ਼ੋਰ ਲੱਗਦਾ ਨਾ ਉਦੋਂ ਵਾੜ ਵੀ ਬਹੁਤ ਪੈਂਦੀ ਆ। ਯਹਾਂ ਸੇ ਓਹੋ ਜਮਾ ਸਿੱਧੀ ਚੜਾਈ ਆ।
तुझे भारी आले एक नंबर. तुझे लढे भारी आले.
ਇਹ ਟਰੈਕ ਇੱਕ ਤਾਂ ਜਮਾਂ ਸਿੱਧੀ ਚੜ੍ਹਾਈ 'ਤੇ ਆ ਅਤੇ ਇੱਕ ਇਹਦੇ ਵਾਸਤੇ ਕੋਈ ਸਾਫ਼ ਸੁਥਰਾ ਰਾਹ ਨਹੀਂ ਹੈਗਾ। ਕਈ ਥਾਵਾਂ 'ਤੇ ਤਾਂ ਸਿਰਫ ਇੱਕ ਫੁੱਟ ਚੌੜਾ ਰਾਹ ਹੀ ਆ, ਜਿਹਦੇ 'ਚ ਜੇ ਬੰਦਾ ਮੇਰੇ ਨਾਲੋਂ ਥੋੜ੍ਹਾ ਜਿਹਾ ਮੋਟਾ ਹੋਵੇ ਤਾਂ ਮੈਨੂੰ ਵੀ ਫਸ ਜੇ ਵਿਚਾਲੇ।
आणि तुम्ही माझा पाय ठेचला रे डायरेक्ट.
ਸਾਰਾ ਰਾਹ ਇਹੋ ਜਿਹਾ। ਪੂਰਾ ਤਸੱਲੀ ਵਾਲਾ ਟਰੈਕ ਆ, ਐਂ ਲੱਗਦਾ ਵੀ ਕੌਡੀ ਖੇਡ ਕੇ ਹਟੇ ਹੁੰਦੇ ਆ। ਜਦੋਂ ਪੂਰਾ ਫਸਿਆ ਮੈਚ ਹੋਵੇ ਨਾ ਤੇ ਹਾਫ ਟਾਈਮ ਵੇਲੇ ਬੰਦਾ ਬਹਿੰਦਾ, ਉਦੋਂ ਮਾੜੀ ਅੱਖਾਂ ਜਿਹੀਆਂ ਖੁੱਲਦੀਆਂ, ਉਹ ਹਾਲ ਹੋਈ ਜਾਂਦਾ। ਚੁੰਗੀ ਬੱਕਰੀ ਬਣਾ ਤਾਂ ਡਾਕਾ, ਮਾੜੀ ਹੋਈ ਅਮਲੀ ਨਾਲ ਉਹ ਕੰਮ ਹੋ ਗਿਆ। ਕਹਿੰਦੇ ਸੀ ਦੋ ਘੰਟੇ ਦਾ ਟਰੈਕ ਆ, ਦੋ ਘੰਟੇ ਤਾਂ ਆਪਣੇ ਰਾਹ 'ਚ ਹੀ ਲੱਗ ਗਏ। ਆ ਸਮਾਨ ਲਿਆਇਆ ਸੀ ਮੈਂ ਖਾਣ ਵਾਸਤੇ, ਹਰੇ ਮਟਰ, ਛੋਲੇ, ਭੁਜੀਆ, ਬਦਾਣਾ, ਪਾਣੀ ਤੇ ਆਹ ਸੀ ਮਿੱਠਾ ਨਾਲ ਗੱਚਕਾਂ, ਇਹ ਖਾਂਦੇ ਆ ਹੁਣ। ਓਹੋ, ਪੂਰਾ ਸੰਘਣਾ ਜੰਗਲ ਆ ਗਿਆ ਇੱਥੇ। ਆ ਬੂਟੀ ਜਿਹੀ ਵੀ ਪਤਾ ਨਹੀਂ ਕਿਹੋ ਜਿਹੀ ਆ ਬਾਬਾ, ਇੰਨਾ ਸ਼ੁਕਰ ਵੀ ਇੱਥੇ ਬਿੱਛੂ ਬੂਟੀ ਹੈ ਨੀ ਗੀ। maharashtra 'ਚ ਬਹੁਤ ਕਿਲ੍ਹੇ ਆ, ਪਰ ਹੈ ਸਾਰੇ ਆਈਂ ਉੱਚੇ ਆ ਪੂਰੇ, ਟਰੈਕ ਕਰ ਕਰ ਜਾਣਾ ਪੈਂਦਾ। ਸੋ ਇਹੋ ਜਿਹੇ ਥਾਵਾਂ ਦੇ ਲਈ ਲੱਗ ਫਿਟਨੈਸ ਬਹੁਤ ਜ਼ਰੂਰੀ ਆ। ਜੇ ਤੁਸੀਂ ਫਿੱਟ ਨਹੀਂ ਹੈਗੇ ਤਾਂ ਕੁਦਰਤ ਦੀ ਖੂਬਸੂਰਤੀ ਮਾਣਨ ਤੋਂ ਹਮੇਸ਼ਾ ਲਈ ਵਾਂਝੇ ਰਹੋਗੇ। ਭੱਜਿਆ ਨੱਸਿਆ ਕਰੋ, ਭਾਰ ਭੂਰ ਚੱਕਿਆ ਕਰੋ, ਫਿਰ ਬਣੂਗੀ ਗੱਲ। ਇਸ ਟਰੈਕ 'ਤੇ ਥੱਲੇ ਤੋਂ ਲੈ ਕੇ ਜਮਾਂ ਤਾਂ ਤੱਕ ਰਾਹ 'ਚ ਕਿਤੇ ਵੀ ਪਾਣੀ ਦੀ ਬੂੰਦ ਨਹੀਂ ਪੀਣ ਦੇ ਲਈ। ਅਤੇ ਵੈਸੇ ਵੀ ਮੈਨੂੰ ਲੱਗਦਾ ਕਿ ਅਣਜਾਣ ਬੰਦੇ 'ਤੇ ਕਰਨ ਵਾਲਾ ਟਰੈਕ ਨਹੀਂ ਹੈਗਾ ਇਹ, ਕਿਉਂਕਿ ਜਿੰਨੀ ਇੱਥੇ ਆਹ ਹਰੀ ਜਿਹੀ ਬੂਟੀ ਆ ਨਾ, ਜੇ ਬੰਦਾ ਰਾਹ ਭੁੱਲ ਜੇ ਤਾਂ ਦੁਬਾਰੇ ਰਾਹ ਲੱਭਣਾ ਬਹੁਤ ਔਖਾ।
ਵਾਹਵਾ ਤਾਂ ਆ ਗਏ ਆਪਾਂ, ਤੇ ਆਪਾਂ ਹੁਣ ਜਾਣਾ ਸਾਹਮਣੇ ਉਸ ਪਹਾੜ ਦੀ ਟੀਸੀ ਤੇ। ਨਾਲ ਆਪਣੇ ਦੋ ਚੋਬਰ ਨੇ, ਮਰਾਠੇ ਗੱਭਰੂ। ਇੱਥੇ ਝੰਡਾ ਲੱਗਿਆ ਆ ਰਿਹਾ, ਇੱਥੇ ਜਾਣਾ ਆਪਾਂ। ਹਾਂ, ਸਾਹ ਚੜ ਗਿਆ ਯਾਰ। ਆਪ ਲੋਕ ਬਹੁਤ ਅੱਛੇ ਫਿੱਟ ਹੈ ਬਈ। अभी मैं बूढ़ा हो गया ना, बुढ़ा हो गया मैं।
बूढ़ा कितना अभी आपका भी उम्र ही है ये सब करने का।
ਹਾਂ, ਵਾਹ, ਇੱਥੋਂ ਦਿਖਦਾ ਸਾਰਾ ਵਿਊ।
ये सब करना चाहिए इसलिए नहीं कि आप घूम सके ये सके।
ਇਸ ਟੂਰ ਤੇ ਡਰੋਨ ਉਡਾਉਣ ਦਾ ਮਹੂਰਤ ਕਰਨ ਲੱਗੇ ਹਾਂ ਆਪਾਂ। ਪਹਿਲੀ ਵਾਰੀ ਡਰੋਨ ਉਡਾ ਕੇ ਵੇਖਿਆ, ਪਤਾ ਨਹੀਂ ਹਜੇ ਤੱਕ ਮੇਰਾ ਮੇਰਾ ਉਵੇਂ ਹੱਥ ਜਿਹਾ ਵੀ ਨਹੀਂ ਟਿਕਿਆ ਵੀ ਕੀ ਮਾਹੌਲ ਬਣੂ ਇਹਦੇ ਨਾਲ। ਇਹ ਤੋਂ ਪਹਿਲਾਂ ਜਿਹੜੇ ਕਿਲ੍ਹੇ ਵੇਖੇ ਆਪਾਂ, ਉੱਥੇ ਆਪਣੇ ਕੋਲ ਪਰਮਿਸ਼ਨ ਨਹੀਂ ਸੀ ਉਡਾਉਣ ਦੀ। ਸੋ ਇੱਥੇ ਖੁੱਲ੍ਹੇ ਪਹਾੜ ਆ, ਇੱਥੇ ਉਡਾ ਕੇ ਵੇਖਣੇ ਆ। ਨੇੜੇ ਹੀ ਪਹੁੰਚ ਗਏ ਆਪਾਂ। ਜਿਹੜਾ ਪਹਾੜ ਦਿਸੀ ਜਾਂਦਾ, ਬਸ ਇਹਦੇ ਤੇ ਚੜ੍ਹਨਾ। ਲੱਗਦਾ ਮੈਨੂੰ ਵੀ ਪੰਜਾਹ ਕੁ ਮੀਟਰ ਰਹਿ ਗਿਆ ਉਹ ਹੁਣ ਤਾਂ। ਰਾਹ ਬਹੁਤ ਭੀੜਾ ਇਸ ਟਰੈਕ ਦਾ, ਸਾਰੇ ਰਾਹ ਬਸ ਐਵੇਂ ਭੀੜਾ ਭੀੜਾ, ਭੀੜੀਆਂ ਭੀੜੀਆਂ ਪੱਗ ਡੰਡੀਆਂ। ਜੇ ਕਿਤੇ ਇੱਥੇ ਬਰਫ਼ ਪੈਂਦੀ ਹੁੰਦੀ ਨਾ, ਤਾਂ ਉੱਤਰਾਖੰਡ, ਹਿਮਾਚਲ, ਕਸ਼ਮੀਰ ਦੇ ਮੁਕਾਬਲੇ ਇਹ ਟਰੈਕ ਬਹੁਤ ਔਖਾ ਹੋਣਾ ਸੀ। ਬਸ ਇੱਕ ਹੀ ਕਮੀ ਹੈ ਕਿ ਇੱਥੇ ਬਰਫ਼ ਨਹੀਂ ਪੈਂਦੀ ਗੀ। ਜਿਹੋ ਜਿਹੇ ਰਾਹ ਨੇ ਇਹਦੇ, ਚੀਕਾਂ ਕਢਾ ਦਿਆ ਕਰੇ ਇਹ। ਆਪਾਂ ਇਸ ਟਰੇਲ ਤੋਂ ਤੁਰ ਕੇ ਆਏ ਆ, ਟਰੇਲ ਤੋਂ। ਬੋਲਿਆ ਕਿਹੜਾ ਜਾਂਦਾ, ਜਦੋਂ ਜ਼ੋਰ ਲੱਗ ਜਾਂਦਾ ਜੀਭ ਵੀ ਪਲਟਣੋਂ ਹਟ ਜਾਂਦੀ ਹੈ ਉਦੋਂ। ਬਸ ਪਹੁੰਚ ਗਏ ਆਪਾਂ ਨੇੜੇ, ਆ ਰਹੀਆਂ ਸਾਹਮਣੇ ਫਾਈਨਲ ਪੌੜੀਆਂ।
ਛਤਰਪਤੀ ਸ਼ਿਵਾਜੀ ਦਾ ਇੱਥੇ ਇੱਕ ਝੰਡਾ ਲੱਗਿਆ ਹੋਇਆ। ਪਹਿਲੀ ਲੋਕੇਸ਼ਨ ਹੈ ਇਹ ਕਿਲ੍ਹੇ ਦੀ, ਉੱਥੇ ਪਹੁੰਚ ਗਏ ਆਪਾਂ। ਇੱਦੂ ਗਾਂਹ ਆਪਣੀ ਸਾਰੀ ਚੜ੍ਹਾਈ ਜਿਹੜੀ ਉਹ ਖਤਮ ਹੋ ਜਾਣੀ ਆ। ਆਹ ਪੌੜੀਆਂ ਬਿਲਕੁਲ ਅਖੀਰ 'ਤੇ ਬਣੀਆਂ ਹੋਈਆਂ ਨੇ, ਲੋਹੇ ਦੀਆਂ ਪੌੜੀਆਂ ਇਹ। ਹੁਣ ਇਹਨਾਂ ਨੇ ਇੱਥੇ ਪੌੜੀਆਂ ਲਾਤੀਆਂ, ਨਹੀਂ ਪਹਿਲਾਂ ਇੱਥੇ ਇੱਕ ਰੱਸੀ ਬੰਨੀ ਹੁੰਦੀ ਸੀਗੀ ਅਤੇ ਉਹ ਰੱਸੀ ਨੂੰ ਲਮਕ ਕੇ ਤਾਂ ਚੜ੍ਹਨਾ ਪੈਂਦਾ ਸੀ ਪਹਾੜੀ 'ਤੇ। ਚਲੋ ਹੁਣ ਇਹਨਾਂ ਨੇ ਆ ਟੂਰਿਸਟਾਂ ਦੀ ਸਹਾਇਤਾ ਹੋ ਜਾਂਦੀ ਇਹਦੇ ਨਾਲ, ਜਿਹੜੇ ਲੋਕਲ ਲੋਕ ਆਉਂਦੇ ਆ ਉਹਨਾਂ ਲਈ ਵੀ ਸੌਖਾ ਕਿ ਪੌੜੀਆਂ ਚੜ੍ਹਨਾ, ਕਿੱਥੇ ਅੱਗੇ ਰੱਸੀ ਨੂੰ ਲਮਕਣਾ ਪੈਂਦਾ ਸੀ।
ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾਂ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਪਹੁੰਚ ਗਏ ਵੀ ਆਪਾਂ ਜਮਾਂ ਸਿਖਰ ਤੇ। ਟਰੈਕ ਪੂਰਾ ਇਹ ਚੀਕਾਂ ਕਢਾਊ ਸੀ, ਰੜਾਟ ਪਵਾਤੇ ਆਪਣੇ। ਹੁਣ ਆਪਾਂ ਇੱਥੋਂ ਦੇਖੀਏ ਕਿ ਆਪਾਂ ਕਿੱਥੋਂ ਜੇ ਆਏ ਆ। ਓਏ ਹੋਏ, ਜੰਗਲ ਹੀ ਜੰਗਲ ਆ ਸਾਰਾ, ਇਹਦੇ ਵਿੱਚ ਦੀ ਆਪਾਂ ਲੰਘ ਕੇ ਆਏ ਆ। ਆਪਾਂ ਇੱਧਰੋਂ ਆਏ ਆ ਸਾਹਮਣੇ। ਆਹ ਉਹ ਨਾਲਾ ਦਿਸੀ ਆਪਾਂ ਲੰਘ ਕੇ ਆਏ ਆ। ਇਦੋਂ ਵੀ ਪਰੇ ਫੋਨ ਦੀ ਸਕਰੀਨ 'ਚ ਆ ਨਹੀਂ ਰਿਹਾ ਉਹ ਜਿੱਥੋਂ ਆਪਾਂ ਆਏ ਆ।
खाली असं घे फक्त आणि इथं स्टेबल करून ठेवा, झेंडा ठेवा असा. खाली गेला का मला फक्त आवाज दे, नाही तर तिथं महाराजांची मूर्ती तिथं.
ਇਸ ਝੰਡੇ ਤੇ ਲੱਗੀ ਹੋਈ ਹੈ ਤਸਵੀਰ ਛਤਰਪਤੀ ਸ਼ਿਵਾਜੀ ਮਹਾਰਾਜ, ਮਰਾਠਾ ਮਰਦ ਦਲੇਰ।
वाढलेच नाही, लई का नाही झालं असतं.
ਇਹ ਇੱਥੇ ਪਾਣੀ ਵਾਲੀ ਇੱਕ ਹੌਦੀ ਜਿਹੀ ਬਣਾਈ ਹੋਈ ਹੈ, ਇਹ ਵੀ ਕਿਲ੍ਹੇ ਦੇ ਵੇਲੇ ਦੀ ਆ, ਬਹੁਤ ਪੁਰਾਣੀ ਆ ਇਹ। ਪਾਣੀ ਵੀ ਇੱਥੇ ਜਿਹੜਾ ਹੈਗਾ ਸਾਫ਼ ਨਹੀਂ ਹੈਗਾ। ਅਤੇ ਇੱਧਰ ਮਛਲੀਆਂ ਜਲ ਕੀਆਂ ਰਾਣੀਆਂ ਖੇਡਦੀਆਂ ਫਿਰਦੀਆਂ ਨਿੱਕੀਆਂ ਨਿੱਕੀਆਂ। ਇਹ ਸਾਰੇ ਕਿਲ੍ਹੇ ਦੇ ਅਵਸ਼ੇਸ਼ ਬਚੇ।
ਕਿਲ੍ਹੇ ਦਾ ਮੁੱਖ ਦਰਵਾਜ਼ਾ ਹਜੇ ਤੱਕ ਅੱਗੇ ਆ, ਉਹ ਆਪਣੇ ਟਰੈਕ ਨਿਬੜਿਆ ਨਹੀਂ ਹਜੇ ਤੱਕ। ਹਜੇ ਇੱਕ ਝੁੱਟੀ ਹੋਰ ਲਾਵਾਂਗੇ ਆਪਾਂ, ਫਿਰ ਪਹੁੰਚਾਂਗੇ ਉਸ ਦਰਵਾਜ਼ੇ ਤੱਕ। ਮੇਰੇ ਮਗਰ ਰਾਹ ਦੇਖ ਲਓ, ਸਾਰਾ ਇਹੋ ਜਿਹਾ ਜੰਗਲ ਹੀ ਹੈ ਇੱਥੇ। ਮੇਰੇ ਸਿਰ ਤੱਕ ਆਉਂਦੇ ਆ ਬੂਟੇ ਜਿਹੇ। ਸ਼ਿਵਦੁਰਗ ਮਹਾਦਰਵਾਜ਼ਾ ਕੜੇ ਮਰਾਠੀ ਲਿਖੀ ਹੋਈ ਹੈ। ਮਹਾਦਰਵਾਜ਼ਾ ਜਿਹੜਾ ਇਸ ਕਿਲ੍ਹੇ ਦਾ ਇੱਕ ਦਰਵਾਜ਼ਾ ਬਚਿਆ ਹੋਇਆ, ਉਹਦਾ ਰਸਤਾ ਇੱਧਰ ਨੂੰ।
ਆਹ ਇੱਕ ਚੜ੍ਹਾਈ ਆ, ਇਹ ਚੜ੍ਹਾਈ ਚੜ੍ਹ ਕੇ ਆਪਾਂ ਇਸ ਕਿਲ੍ਹੇ ਦਾ ਜਿਹੜਾ ਮੁੱਖ ਦਰਵਾਜ਼ਾ, ਉੱਥੇ ਹੀ ਮੰਦਰ ਬਣਿਆ ਹੋਇਆ ਛਤਰਪਤੀ ਸ਼ਿਵਾਜੀ ਦਾ, ਉਸ ਮੰਦਰ ਕੋਲੇ ਪਹੁੰਚ ਜਾਂਗੇ। ਸਵੇਰ ਦੇ ਚੱਲੇ ਆਪਾਂ, ਲਗਭਗ ਆਪਾਂ ਨੂੰ ਸਾਢੇ ਚਾਰ ਘੰਟੇ ਲੱਗ ਗਏ ਮੁੱਖ ਦਰਵਾਜ਼ੇ ਤੱਕ ਪਹੁੰਚਣ ਲਈ।
ਇੱਥੇ ਸ਼ਰਾਬ ਪੀਣਾ ਮਨ੍ਹਾ ਹੈ। ਇੱਥੇ ਮੰਦਿਰ ਬਣਿਆ ਹੋਇਆ, ਸ਼ਿਵਲਿੰਗ, ਨੰਦੀ ਭਗਵਾਨ ਸ਼ਿਵ ਦੀ ਸਵਾਰੀ।
ਛਤਰਪਤੀ ਸ਼ਿਵਾਜੀ ਦੀ ਮੂਰਤੀ ਲੱਗੀ ਹੋਈ ਆ ਤੇ ਉੱਪਰ ਛਤਰ ਲੱਗਿਆ ਹੋਇਆ, ਇੱਕ ਮੰਦਿਰ ਬਣਿਆ ਹੋਇਆ ਇੱਥੇ। ਮਾਹੁਲੀ ਦੇ ਕਿਲ੍ਹੇ ਦਾ ਸਿਰਫ ਇਹੀ ਇੱਕ ਦਰਵਾਜ਼ਾ ਬਚਿਆ, ਥੋੜ੍ਹਾ ਜਿਹਾ ਇੱਕ ਹੋਰ ਕਮਰਾ ਜਿਹਾ ਬਚਿਆ ਬਸ, ਬਾਕੀ ਸਾਰਾ ਇਹ ਢਹਿ ਗਿਆ। ਆਪਣੇ ਸਮੇਂ ਦਾ ਬੜਾ ਮਹੱਤਵਪੂਰਨ ਕਿਲ੍ਹਾ ਰਿਹਾ ਇਹ, ਪਰ ਹੁਣ ਇੱਥੇ ਕੁਛ ਨਹੀਂ, ਸਿਰਫ ਜੰਗਲ ਆ ਇਕੱਲਾ।
ਆ ਪਾਣੀ ਭਰਾਂਗੇ ਆਪਾਂ, ਇਹ ਪੀਣ ਵਾਲਾ ਪਾਣੀ ਆ ਝਰਨੇ ਚੋਂ ਆਉਂਦਾ।
ਪੂਰੇ ਰਾਹ ਦੇ ਵਿੱਚ ਆਪਾਂ ਨੂੰ ਕਿਤੇ ਵੀ ਪੀਣ ਵਾਲਾ ਪਾਣੀ ਨਹੀਂ ਮਿਲਿਆ ਗਿਆ, ਇੱਥੇ ਆ ਕੇ ਮਿਲਿਆ ਬਸ। ਇੱਥੋਂ ਹੁਣ ਬੋਤਲ ਭਰਦੇ ਹਾਂ ਅਤੇ ਫਿਰ ਪੀਂਦੇ ਹਾਂ। ਥੱਲੇ ਜਾਣ ਵੇਲੇ ਵੀ ਆਪਾਂ ਇੱਥੋਂ ਹੀ ਲੈ ਕੇ ਜਾਵਾਂਗੇ ਬੋਤਲ ਭਰ ਕੇ, ਕਿਉਂਕਿ ਰਸਤੇ 'ਚ ਹੋਰ ਕਿਤੇ ਵੀ ਪਾਣੀ ਨਹੀਂ ਹੈਗਾ।
ते सांगतो काय
ठंडा है क्या?
नहीं, नॉर्मल है, ठीक है बस। यहाँ से ही भर सकते हैं ना?
हम्म, वो ऊपर का पानी आता है ना।
इसको महादरवाजे को क्या दरवाजे नाही झाले. छोटा एक दरवाजा, महादरवाजा.
ਆਪਣੇ ਸਮੇਂ ਦੇ ਮਹੱਤਵਪੂਰਨ ਕਿਲ੍ਹੇ ਦਾ ਸਿਰਫ ਹੁਣ ਥੋੜ੍ਹਾ ਜਿਹਾ ਹਿੱਸਾ ਬਚਿਆ। ਕੁਛ ਗੁਫਾਵਾਂ ਨੇ ਇੱਥੇ, ਮੰਦਰ ਆ ਛੋਟਾ ਜਿਹਾ ਅਤੇ ਇੱਕ ਇੱਥੇ ਦਰਵਾਜ਼ਾ। ਵੈਸੇ ਤਾਂ ਸਾਰੇ ਦਰਵਾਜ਼ਾ, ਪਰ ਦਰਵਾਜ਼ੇ ਦੇ ਵਿੱਚ ਇੱਥੇ ਮੰਦਰ ਬਣਿਆ ਹੋਇਆ ਛੋਟਾ ਜਿਹਾ ਅਤੇ ਕੁਛ ਇਹ ਗੁਫਾਵਾਂ ਬਣੀਆਂ ਹੋਈਆਂ ਨੇ ਪੁਰਾਣੀਆਂ ਛਤਰਪਤੀ ਸ਼ਿਵਾਜੀ ਵੇਲੇ ਦੀਆਂ। ਬਾਕੀ ਜਿਹੜਾ ਸਾਰਾ ਕਿਲ੍ਹਾ ਸੀਗਾ ਉਹ ਢਹਿ ਗਿਆ। maharashtra ਦੀ ਸਹਿਯਾਦਰੀ ਪਰਬਤ ਲੜੀ 'ਤੇ ਬਣਿਆ ਹੋਇਆ ਕਿਲ੍ਹਾ ਹੈ ਅਤੇ ਇਹਦੀ ਲਗਭਗ ਉਚਾਈ ਜਿਹੜੀ ਹੈਗੀ ਆ ਉਹ ਅਠਾਈ ਉਨੱਤੀ ਸੌ ਫੁੱਟ ਉੱਚੀ ਆ। ਇਹ ਤੋਂ ਅੱਗੇ ਦਾ ਰਸਤਾ ਬਿਲਕੁਲ ਬੰਦ ਆ। ਕੁਛ ਆ ਪੁਰਾਣੀਆਂ ਮੂਰਤੀਆਂ ਜਿਹੀਆਂ ਬਣੀਆਂ ਪਈਆਂ ਉਸ ਵੇਲੇ ਦੀਆਂ। ਹੁਣ ਤਾਂ ਇੱਕ ਖੰਡਰ ਹੀ ਆ।
ਇਹ ਸਾਰਾ ਦਰਵਾਜ਼ੇ ਨਾਲ ਟੁੱਟੇ ਹੋਏ ਪੱਥਰ ਨੇ ਤੇ ਇਹ ਸਾਰੀ ਜਗ੍ਹਾ ਨੂੰ ਮੁੱਖ ਦਰਵਾਜ਼ਾ ਕਿਹਾ ਜਾਂਦਾ। ਮਮਟੀਆਂ ਢਹਿ ਗਈਆਂ ਹੁਣ ਤੇ ਇਹਦੀਆਂ ਬਈ। ਇਸ ਤੋਂ ਅੱਗੇ ਆਪਾਂ ਨਹੀਂ ਜਾ ਸਕਦੇ ਕਿਉਂਕਿ ਪਾਣੀ ਜਿਹਾ ਹੈਗਾ ਇੱਥੇ, ਤਿਲਕਣਾ ਬਹੁਤ ਜ਼ਿਆਦਾ ਤੇ ਅੱਗੇ ਡੂੰਘੀ ਖੱਡ ਆ। ਇੱਦੋਂ ਗਾਂਹ ਵਾਲਾ ਜਿਹੜਾ ਕਿਲ੍ਹਾ ਹੈਗਾ ਸਾਰਾ, ਉਹ ਆਪਾਂ ਡਰੋਨ ਉਡਾ ਕੇ ਵੇਖਾਂਗੇ। ਉਹ ਪਰੇ ਤੱਕ ਜਾਂਦਾ ਵੈਸੇ ਤਾਂ ਇਹ, ਪਰ ਹੁਣ ਰਾਹ ਬੰਦ ਆ। ਉਹ ਸਾਹਮਣੇ ਜਿੱਥੋਂ ਆਪਾਂ ਨੂੰ ਖਾਲੀ ਜਿਹੀ ਦਿਖਦੀ ਜਿੱਥੋਂ ਤੱਕ, ਉੱਥੋਂ ਤੱਕ ਦਰਵਾਜ਼ਾ ਇਹ, ਪਰ ਹੁਣ ਘਾਹ ਫੂਸ ਤੇ ਬਹੁਤ ਕੁਛ ਇਹਦੇ ਵਿੱਚ, ਤਾਂ ਕਰਕੇ ਬੰਦ ਆ ਇੱਥੋਂ ਤੱਕ। ਇਹ ਆਪਾਂ ਡਰੋਨ ਉਡਾਉਣੇ ਆ, ਡਰੋਨ ਨਾਲ ਦੇਖਦੇ ਹਾਂ ਕਿੱਥੋਂ ਤੱਕ ਕੀ ਹਿਸਾਬ ਕਿਤਾਬ ਬਣਦਾ ਇਹਦਾ। ਤਿੰਨ ਕਿਲ੍ਹੇ ਨੇ ਇਹਦੇ ਨਾਲ ਨਾਲ ਇੱਥੇ, ਇੱਕ ਇਹ ਕਿਲ੍ਹਾ ਹੋ ਗਿਆ, ਇੱਕ ਪਲਾਸਗੜ੍ਹ ਦਾ ਕਿਲ੍ਹਾ ਅਤੇ ਇੱਕ ਬੁਰਜ ਦਾ ਕਿਲ੍ਹਾ। ਪਰ ਦੂਜੇ ਜਿਹੜੇ ਦੋ ਕਿਲ੍ਹੇ ਨੇ ਉੱਥੇ ਰਾਹ ਜਮਾਂ ਹੀ ਬੰਦ ਆ। ਇੱਥੇ ਤਾਂ ਮਾੜਾ ਮੋਟਾ ਚੱਲਦਾ ਹਜੇ ਤੱਕ।
बोल ना,
टाका ना मध्ये.
बोल बोल. किती झाले?
झाले नाही, त्याने फक्त लिहून दिलाय. बाकी तो बोलतो व्हायब्रेशन वगैरे तेवढा काय वाटत नाही, तरी पण बोलतो टेक्निशियन काय बोलतो, नाही तर मग पुढच्या सर्व्हिसिंगला करू बोलतो.
हा. बघ ना, आत्ताच करून घेतला टेन्शन, परत अजून वाढण्यापेक्षा आत्ताच काय ते कमी.
नाही नाही, तो त्याने चालवून बघितली, बोलतो काय नाही वाटत तर नाही बोलतो चालवतात.
मग करू.
पडला मी वरती चाललो.
पुढे जायचे आहे का? असंच ठेव, म्हणजे पटापट जेव.
काय?
पुढे जायचे, पुढे भिंती आहेत.
कुठं?
काय बस झाला, फट गई फट गई.
ਇਹ ਬਦਲਾਪੁਰ ਵਾਲੇ ਵੀਰ ਲੈ ਕੇ ਆਏ ਸੀਗੇ ਰੋਟੀ ਅਤੇ ਨਾਲ ਸੋਇਆਬੀਨ ਦੀ ਭੁਰਜੀ।
इथंच ठेवू.
ਸਵੇਰ ਦੇ ਕਿਲ੍ਹਾ ਚੜ੍ਹੀ ਜਾਂਦੇ ਸੀ, ਭੁੱਖ ਬਹੁਤ ਲੱਗੀ ਸੀਗੀ ਅਤੇ ਹੁਣ ਆਪਾਂ ਇਹਨਾਂ ਨਾਲ ਬਹਿ ਕੇ ਖਾਧੀ ਆ ਰੋਟੀ।
इथंच झोपता यायला तुम्ही हसता रे इथं येऊन.
ਅਤੇ ਰੋਟੀ ਖਾਣ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਗਾਂਹ ਜਾਵਾਂਗੇ, ਜਿਹੜਾ ਰਹਿੰਦਾ ਮਾੜਾ ਮੋਟਾ ਜੰਗਲ ਉਹ ਫਰੋਲ ਕੇ ਆਵਾਂਗੇ ਅਤੇ ਫਿਰ ਆਪਣੀ ਵਾਪਸੀ।
हं गेले मी. आम्ही जाताना ढोरा करतो.
ਤਿੰਨ ਵੱਜ ਗਏ ਆ ਸ਼ਾਮ ਦੇ ਜਦੋਂ ਆਪਾਂ ਰੋਟੀ ਖਾਣ ਲੱਗੇ ਹੋਏ ਹਾਂ।
बोललो जरा विश्रांती घेऊ.
ਹੁਣ ਆਪਾਂ ਡਰੋਨ ਉਡਾ ਕੇ ਦੇਖਦੇ ਹਾਂ ਇਸ ਕਿਲ੍ਹੇ ਦਾ ਮੁੱਖ ਦਰਵਾਜ਼ਾ। ਜਿੱਥੇ ਮੈਂ ਖੜ੍ਹਾ ਇਹ ਤੋਂ ਆਪਾਂ ਅੱਗੇ ਨਹੀਂ ਜਾ ਸਕਦੇ ਕਿਉਂਕਿ ਇਹੀ ਅਖੀਰਲੀ ਕੰਧ ਆ। ਇਹ ਤੋਂ ਅੱਗੇ ਪੂਰੀ ਡੂੰਘੀ ਖੱਡ ਆ ਜਿਹਦੇ 'ਚ ਦਰੱਖਤ ਨੇ ਅਤੇ ਹੋਰ ਘਾਹ ਫੂਸ ਆ। ਹੁਣ ਆਪਾਂ ਡਰੋਨ ਉਡਾ ਕੇ ਵੇਖਦੇ ਹਾਂ ਵੀ ਇਸ ਕਿਲ੍ਹੇ ਦੇ ਬੂਹੇ ਬਾਰੀਆਂ ਕਿੱਥੋਂ ਤੱਕ ਖਿਲਰੇ ਹੋਏ ਆ। ਵਾਹਵਾ ਲੰਬਾ ਚੌੜਾ ਕੰਮ ਆ ਇਹ। ਸੋ ਇਹ ਤਾਂ ਭਾਈ ਹੁਣ ਡਰੋਨ ਦੀ ਰੇਂਜ 'ਚ ਹੀ ਆਊਗਾ।
चींटी रहती है इसमें।
और टाइम के हिसाब से वो बड़ा करके जाते हैं उसको, किले जैसा ऊपर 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 ऐसा फ्लोर पे फ्लोर बनाते जाते हैं।
ਬਹੁਤ ਸੰਘਣੇ ਜੰਗਲ 'ਚ ਫਿਰਦੇ ਆਪਾਂ ਯਾਰ।
मग बांबू तर असे कोण हे नाही राहणार, बांबू तोडलेले नाहीत आणि पडले।
ਤਿੰਨ ਵੱਜ ਗਏ ਆ ਦੁਪਹਿਰ ਦੇ। ਹੁਣ ਆਪਾਂ ਇੱਥੋਂ ਵਾਪਸ ਚੱਲਦੇ ਹਾਂ ਆਪਣੇ ਕਮਰੇ ਵੱਲ। ਆਪਾਂ ਨੂੰ ਲੱਗ ਜਾਣੇ ਦੋ ਘੰਟੇ ਵਾਪਸ ਜਾਂਦਿਆਂ ਨੂੰ। ਜਿਹੜੇ ਰਾਹ ਤੋਂ ਆਪਾਂ ਆਏ ਸੀ, ਉਸੇ ਰਾਹ 'ਤੇ ਹੀ ਜਾਂਦੇ ਹਾਂ ਵਾਪਸ ਫੇਰ।
ਹੁਣ ਆਪਾਂ ਇੱਥੋਂ ਚੱਲਦੇ ਹਾਂ ਵਾਪਸ ਅਤੇ ਤਾਂ ਤੋਂ ਜਮਾਂ ਕਿਲ੍ਹੇ ਤੋਂ ਖੜ੍ਹ ਕੇ ਦੇਖੀਏ ਤਾਂ ਇਹੋ ਜਿਹਾ ਵਿਊ ਦਿਸਦਾ। ਲਗਭਗ ਆਪਣਾ ਘੰਟੇ ਦਾ ਰਸਤਾ ਏ। ਆਪਾਂ ਉਹ ਸਾਹਮਣੇ ਆਏ ਹਾਂ ਜਿੱਥੇ ਪਾਣੀ ਜਿਹਾ ਚਮਕੀ ਜਾਂਦਾ।
काय करायचं मग, उडवायचे का कॅन्डल?
ਆਪਾਂ ਵਾਪਸ ਪਹੁੰਚ ਗਏ ਆ ਜਿੱਥੋਂ ਸਵੇਰੇ ਟਰੈਕ ਸ਼ੁਰੂ ਕੀਤਾ ਸੀਗਾ। ਸਾਰਾ ਦਿਨ ਲੱਗ ਗਿਆ ਆਪਾਂ ਨੂੰ ਤਾਂ ਜਾਣ ਤੇ। ਹੁਣ ਥੱਲੇ ਚੱਲਦੇ ਹਾਂ, ਉੱਥੇ ਆਪਣਾ ਮੋਟਰਸਾਈਕਲ ਖੜਾ ਤੇ ਫਿਰ ਆਪਾਂ ਚੱਲਦੇ ਹਾਂ ਆਪਣੇ ਕਮਰੇ 'ਚ। ਛੇ ਵੱਜ ਗਏ ਹੋਣੇ ਸ਼ਾਮ ਦੇ ਨਾ, ਪੰਜ ਛੇ ਦਾ ਟਾਈਮ ਹੋ ਗਿਆ। ਭਰਾਵਾ ਇਹਨੇ ਕਾਲਜਾ ਕੱਢਤਾ ਸੀਗਾ, ਮੈਨੂੰ ਲੱਗਾ ਕਿ ਸੱਚੀ ਮਿੱਟੀ ਦਾ ਹੀ ਆ ਗਿਆ ਕੁਛ, ਮਿੱਟੀ ਦਾ ਬਣਿਆ ਹੋਇਆ ਹੈ। ਹੁਣ ਇਹ ਸਾਰਾ ਕੁਝ ਬੰਦ ਪਿਆ, ਪਰ ਇੱਥੇ ਬਣਿਆ ਬਹੁਤ ਸੋਹਣਾ ਕੁਛ ਆ। ਇੱਥੇ ਪਾਰਕ ਬਣਿਆ ਬੱਚਿਆਂ ਵਾਸਤੇ, ਪਰ ਇੱਕ ਹੋਰ ਮਿਊਜ਼ੀਅਮ ਵੀ ਬਣਿਆ ਹੋਇਆ। ਪਹੁੰਚ ਗਏ ਵਾਪਸ ਆਪਾਂ ਆਪਣੇ ਵਹੀਕਲਾਂ ਕੋਲੇ। ठीक है भाई जी, thank you, अच्छा रहा आपके साथ ये सफ़र।
नमस्ते,
कितने टाइम में पहुंच जाएंगे घर आप?
मिलते रहो। दो घंटा।
दो घंटा में। बदलापुर, बदलापुर भी शिवाजी का बना हुआ है ना?
हाँ।
ना।
फोटो।
ਜਦੋਂ ਆਪਾਂ ਉੱਧਰੋਂ ਆਉਣੇ ਆ ਨਾ, ਸਵੇਰੇ ਆਏ ਸੀਗੇ ਉਦੋਂ ਵੀ ਬੰਦ ਸੀ ਇਹ, ਅਤੇ ਹੁਣ ਵਾਪਸ ਜਾਣ ਵੇਲੇ ਮੈਂ ਦੇਖਿਆ ਹੁਣ ਵੀ ਬੰਦ ਹੀ ਆ। ਇੱਥੇ ਮਿਊਜ਼ੀਅਮ ਬਣਿਆ ਹੋਇਆ ਇੱਕ ਛਤਰਪਤੀ ਸ਼ਿਵਾਜੀ ਦਾ। ਪਹਿਲਾਂ ਮੈਨੂੰ ਸਵੇਰੇ ਆਏ ਸੀ ਕਿ ਸ਼ਾਇਦ ਵਾਪਸ ਆਉਣ ਵੇਲੇ ਖੁੱਲ੍ਹ ਜੂਗਾ, ਪਰ ਇਹ ਬੰਦ ਹੀ ਕੀਤਾ ਹੋਇਆ। ਸੋਹਣੀ ਜਗ੍ਹਾ ਹੈ, ਅੰਦਰ ਬੜਾ ਵਧੀਆ ਪਾਰਕ ਬਣਾਇਆ ਹੋਇਆ, ਪਰ ਪਾਸੇ ਕੰਧਾਂ ਕੱਢੀਆਂ ਹੋਈਆਂ ਨੇ ਅਤੇ ਜਿੰਦਰਾ ਲੱਗਿਆ ਹੋਇਆ। ਆਪਾਂ ਅੰਦਰ ਨਹੀਂ ਜਾ ਸਕਦੇ, ਸਿਰਫ ਜਾਲੀ ਦੇ ਵਿੱਚ ਦੀ ਵੇਖ ਸਕਦੇ ਹਾਂ, ਜਿੰਨਾ ਕੁ ਆਪਣੇ ਤੋਂ ਦੇਖਿਆ ਜਾਊਗਾ।
ਫਿਰ ਵੀ ਮੇਰੀ ਕੋਸ਼ਿਸ਼ ਆ ਕਿ ਆਹ ਜਿਹੜਾ ਸਾਹਮਣੇ ਦਿਸਦਾ ਵਿਊ ਹੈਗਾ, ਇੱਥੋਂ ਤੱਕ ਤਾਂ ਆਪਾਂ ਪਹੁੰਚ ਗਏ ਕੈਮਰੇ ਦੀ ਮਦਦ ਨਾਲ। ਆਹ ਕੁਛ ਇੱਥੇ ਮੂਰਤੀਆਂ ਬਣੀਆਂ ਹੋਈਆਂ, ਪਰ ਜੇ ਖੁੱਲ੍ਹਾ ਹੋਵੇ ਚੀਜ਼ ਤਾਂ ਫਿਰ ਅੰਦਰ ਜਾ ਕੇ ਬੰਦਾ ਸਵਾਰ ਕੇ ਦੇਖ ਸਕਦਾ। ਪਤਾ ਨਹੀਂ ਇੱਥੇ ਕੀ ਕਹਾਣੀ ਹੈ, ਕੀ ਹੋਇਆ। ਜਿਹੜੀ ਅੰਦਰ ਉਹ ਹੈਗੀ ਆ ਟਿਕਟਾਂ ਵਾਲੀ ਖਿੜਕੀ ਜੋ ਵੀ ਬੰਦ ਆ, ਉੱਥੇ ਇੱਕ ਟੂਰਿਸਟ ਲੌਜ ਸੀ ਉਹ ਵੀ ਬੰਦ ਆ, ਆ ਮਿਊਜ਼ੀਅਮ ਬਣਿਆ ਹੋਇਆ ਇਹ ਵੀ ਬੰਦ ਆ, ਇੱਕ ਮੰਦਰ ਆ ਉੱਥੇ ਉਹ ਵੀ ਬੰਦ ਆ। ਇਹ ਸਾਰਾ ਕੁਛ ਬੰਦ ਕੀਤਾ ਪਿਆ, ਕੁਛ ਵੀ ਨਹੀਂ ਚੱਲਦਾ ਗਿਆ। ਨਾ ਹੀ ਇੱਥੇ ਕੋਈ ਆਪਾਂ ਨੂੰ ਦਿਸਿਆ ਜੰਗਲਾਤ ਮਹਿਕਮੇ ਦਾ ਕੋਈ ਅਧਿਕਾਰੀ ਦਿਸਿਆ, ਨਾ ਹੀ ਉੱਪਰ ਆਪਾਂ ਨੂੰ ਆਰਕੀਓਲੋਜੀਕਲ ਵਾਲਾ ਕੋਈ ਦਿਸਿਆ, ਕੁਛ ਵੀ ਨਹੀਂ ਹੈਗਾ, ਜਿੰਦਰੇ ਆ ਗੱਲੇ ਬਸ। ਹੁਣ ਚੱਲਦੇ ਹਾਂ ਵਾਪਸ ਆਪਾਂ ਆਪਣੇ ਲੌਜ ਵੱਲ, ਤੁਲਸੀ ਰਿਜ਼ੋਰਟ। ਆਹ ਆ ਗਿਆ ਵੀ ਬੋਰਡ ਇਹਦਾ, ਤੁਲਸੀ ਮਾਹੁਲੀ ਰਿਜ਼ੋਰਟ। ਆ ਰਾਹ ਇਹਦਾ ਵੀ ਸੱਤਿਆਨਾਸੀ ਹੋਇਆ ਪਿਆ ਜਮਾਂ।
ਨਮਸਤੇ ਜੀ। ਇੱਥੇ ਲਿਆ ਹੋਇਆ ਆਪਾਂ ਕਮਰਾ ਬਾਈ, ਫਾਰਮ ਹਾਊਸ ਬਣਿਆ ਹੋਇਆ ਬਹੁਤ ਵੱਡਾ ਇਹ, ਪਰ ਮਹਿੰਗਾ। ਤੇ ਦੂ
ਅੱਜ ਲਾ ਟਰੈਕ ਕਰਕੇ ਵਾਪਸ ਪਹੁੰਚ ਗਏ ਆਪਾਂ, ਥੱਕੇ ਬਹੁਤ ਸੀਗੇ ਤੇ ਨਹਾ ਨੂਹ ਲਿਆ ਆ ਕੇ। ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਆ ਤੇ ਕੱਲ੍ਹ ਨੂੰ ਆਪਾਂ ਮਿਲਾਂਗੇ। ਇੱਥੇ ਕੁਛ ਆਦੀਵਾਸੀ ਲੋਕ ਰਹਿੰਦੇ ਆ, ਨਿੱਕੇ ਨਿੱਕੇ ਜਿਹੇ ਪਿੰਡ ਨੇ ਉਹਨਾਂ ਦੇ, ਪੰਜ ਪੰਜ ਚਾਰ ਚਾਰ ਘਰ ਨੇ, ਕਿਤੇ ਦਸ ਘਰ ਨੇ। ਕੱਲ੍ਹ ਨੂੰ ਆਪਾਂ ਉੱਥੇ ਜਾਵਾਂਗੇ, ਪਿੰਡ ਦੇਖਾਂਗੇ ਤੇ ਫਿਰ ਆਪਾਂ ਉੱਦੋਂ ਗਾਂਹ ਲੰਘਾਂਗੇ। ਅੱਜ ਦੇ ਬਲੌਗ ਦੀ ਸਮਾਪਤੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪੂਰਾ ਬਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ।